ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ। ਅੱਜ ਰਵਨੀਤ ਨੂੰ ਲੈ ਕੇ ਆਇਆ ਸੁਨਾਮ ਸਹਿਰ ਚ, ਸ਼ਹੀਦ ਊਧਮ ਸਿੰਘ ਦੀ ਜਨਮ ਸਥਾਨ ਧਰਤੀ ਸੁਨਾਮ ਸਹਿਰ, ਤੇ ਉਹ ਸਾਹਮਣੇ ਆ ਗਿਆ ਗੇਟ ਪੀਰ ਬਾਬਾ ਚਰਨਜੀਤ ਸਾਹ ਜੀ।
ਪੀਰਾਂ ਵਾਲਾ ਗੇਟ ਕਹਿੰਦੇ ਆ ਇਹਨੂੰ।
ਤੇ ਰਵਨੀਤ, ਹੋਰ ਕਿਵੇਂ, ਵਧੀਆ, ਖੁਸ਼ ਹੋ?
ਹੂੰ ਹੂੰ।
ਇੱਥੇ ਇੱਕ ਬਹੁਤ ਖਾਸ ਚੀਜ਼ ਆ ਬਾਈ, ਤੁਹਾਨੂੰ ਦਿਖਾਉਣੇ ਆਗੇ, ਤੇ ਵੀਡੀਓ ਨੂੰ ਸ਼ੇਅਰ ਕਰਕੇ ਵੱਧ ਤੋਂ ਵੱਧ ਦੋਸਤਾਂ ਨੂੰ ਸੈਂਡ ਕਰ ਦਿਓ। ਉਹ ਖਾਸ ਚੀਜ਼ ਲਿਆਇਆ ਸਾਡਾ ਭਾਣਜਾ ਵੀਰ ਕਲਾਂ ਤੋਂ ਅਰਸਮਾਨ। ਉਹ ਸਾਹਮਣੇ ਆ ਗਿਆ ਚੀਮਾ ਟੈਂਟ ਹਨਾ, ਚੀਮਾ ਟੈਂਟ ਦੇ ਲਵੇ ਸਿਆਮਾ ਆਤਰਜ ਦੀ ਬ੍ਰਾਂਚ। ਅੰਦਰ ਲੈ ਕੇ ਚੱਲਦੇ ਆ, ਆਜੋ। ਤੇ ਸਿਆਮਾ ਆਤਰਜ ਦੀ ਬ੍ਰਾਂਚ ਆਹ ਕਰੋ ਚੈੱਕ, ਸਾਰੇ ਤਰ੍ਹਾਂ ਦੀਆਂ ਖੁਸ਼ਬੂਆਂ। ਲਓ ਦੱਸੋ ਕਿਹੜੀ ਖੁਸ਼ਬੂ ਚਾਹੀਦੀ ਤੁਹਾਨੂੰ?
ਆਹ ਵਾਲੀ ਚਾਹੀਦੀ ਹੈ, ਬਲੂ ਦਾ।
ਬਲੂ ਊਦ ਬਾਈ ਬਹੁਤ ਵਧੀਆ। ਤੇ ਬਾਕੀ ਤੁਸੀਂ ਕੋਈ ਵੀ ਖੁਸ਼ਬੂ ਇੱਥੋਂ ਲੈ ਸਕਦੇ ਹੋਗੇ, ਸਾਰੇ ਤਰ੍ਹਾਂ ਦੇ ਇਤਰ ਤੇ ਆਹ ਪਰਫਿਊਮ ਆ ਗਏ, ਬਹੁਤ ਤਰ੍ਹਾਂ ਦੇ ਪਰਫਿਊਮ ਵੀ ਪਏ ਨੇ, ਜਿਹੜੀ ਮਰਜ਼ੀ ਖੁਸ਼ਬੂ ਲੈ ਲਓ। ਉਹ ਗਿਫਟਡ ਆਈਟਮ ਆ ਗਈਆਂ, ਆ ਇੱਧਰ ਗਿਫਟਡ ਆਈਟਮ ਆ ਗਈਆਂ ਬਹੁਤ ਸੋਹਣੀਆਂ। ਬਾਕੀ ਵੀਡੀਓ ਸ਼ੇਅਰ ਕਰਕੇ ਆਪਣੇ ਸੁਨਾਮ ਵਾਲੇ ਦੋਸਤਾਂ ਨੂੰ ਜਰੂਰ ਜਰੂਰ ਸੈਂਡ ਕਰ ਦਿਓ। ਸਿਨੇਮਾ ਰੋਡ ਤੇ ਸਿਆਮਾ ਅਤਰਜ ਦੀ ਬ੍ਰਾਂਚ ਆ ਤੇ ਹੈਂਡਲ ਕਰ ਰਿਹਾ ਆਪਣਾ ਭਾਣਜਾ ਅਰਸਮਾਨ। ਜੇ ਘਰੇ ਬੈਠਿਆਂ ਨੇ ਆਨਲਾਈਨ ਵੀ ਮੰਗਵਾਉਣੇ ਆ ਤਾਂ ਸਕਰੀਨ ਤੇ ਚੱਲ ਰਹੇ ਨੰਬਰ ਤੇ ਕਰ ਲਓ ਕੰਟੈਕਟ। ਅਸੀਂ ਆਏ ਸੀ ਦੋਵੇਂ, ਤੁਸੀਂ ਇਹ ਗੱਲ ਸੋਚਦੇ ਹੋਵੋਗੇ ਵੀ ਆਹ ਤੀਜਾ ਕਿੱਥੋਂ ਆ ਗਿਆ। ਇਹ ਆਪਣੀ ਭੂਆ ਕੋਲੇ ਛੁੱਟੀਆਂ 'ਚ ਆਇਆ ਹੋਇਆ ਸੀ ਵੀਰੇ, ਦੁਕਾਨ ਤੇ ਆ ਗਿਆ। ਕੀ ਕਹਿਣਾ ਚਾਹੋਗੇ?
ਤੁਸੀਂ ਛੋਟੀ ਤੋਂ ਛੋਟੀ ਤੇ ਵੱਡੀ ਤੋਂ ਵੱਡੀ ਪੈਕਿੰਗ ਵੀ ਮੰਗਵਾ ਸਕਦੇ ਹੋ। ਬੜੀ ਸੌਫਟਲੀ ਜੀ ਸਮੈਲ ਹੁੰਦੀ ਹੈ, ਜਿਹਦੇ ਨਾਲ ਵੀ ਜਿਵੇਂ ਹੈਡੇਕ, ਕੋਈ ਘਬਰਾਹਟ ਵਗੈਰਾ ਨਹੀਂ ਹੁੰਦੀ। ਉਂਝ ਆਪਾਂ ਬੋਡੀ ਸਪਰੇਅ ਲਾਉਣੇ ਆ, ਖਾਸ ਕਰਕੇ ਲੇਡੀਜ਼ ਨੂੰ ਪ੍ਰੋਬਲਮ ਹੁੰਦੀ ਆ, ਉਹਨਾਂ ਦੇ ਈਚਿੰਗ ਹੋਣ ਲੱਗ ਜਾਂਦੀ ਹੈ ਤਾਂ ਕਾਫੀ ਪ੍ਰੋਬਲਮਸ ਆ ਜਾਂਦੀਆਂ ਨੇ। ਇਹ ਬੜੀ ਸੌਫਟਲੀ ਜੀ ਸਮੈਲ ਵਾਲੇ ਹੁੰਦੇ ਨੇ।
300 ਰੁਪਏ ਦੀ 3 ml ਦੀ ਇੱਕ ਸੀਸੀ, ਜੇ ਤਿੰਨ ਸੀਸੀਆਂ ਲਓਗੇ ਤੁਹਾਨੂੰ ਹੋਰ ਵੀ ਡਿਸਕਾਊਂਟ ਮਿਲ ਜੂਗਾ। ਸ਼ੇਅਰ ਕਰ ਦਿਓ ਜੀ ਵੀਡੀਓ।